ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ, ਆਪਾਂ ਤੁਹਾਨੂੰ ਦਿਖਾਇਆ ਸੀ ਉਦਣ ਹਲ ਲੈ ਕੇ ਆਏ ਆਪਾਂ ਨਵੇਂ, ਤੇ ਹਲ ਆਪਣੇ ਵਧੀਆ ਆ, ਐਨ ਬਹੁਤ ਸੈੱਟ ਚੱਲਦੇ ਆ ਹਲ ਤੇ ਬਹੁਤ ਵਧੀਆ ਲੱਗਦੇ ਆ, ਮਾੜੇ ਵੀ ਨਹੀਂ, ਤਰਦੇ ਨਹੀਂ ਹੈਗੇ ਤੇ ਐ ਵਧੀਆ ਚੱਲਦਾ। ਦਿਖਾਉਂਦੇ ਆ ਤੁਹਾਨੂੰ ਹਲ। ਐਨ ਵਧੀਆ ਚਲਾਉਂਦਾ ਟਰੈਕਟਰ। ਕੱਲ੍ਹ ਨਾ ਇੱਥੇ ਇੱਥੇ ਤੇ ਚੱਲਦੇ ਸੀ ਖੁੱਬੇ ਇੰਨੇ ਇੰਨੇ, ਬਹੁਤ ਵਧੀਆ ਚੱਲਦੇ ਸੀਗੇ। ਬਸ ਹੁਣ ਇੱਥੇ ਦੋਹਰ ਪਾਉਂਦੇ ਆ, ਦੋਹਰ ਵੀ ਬਸ ਸ਼ਾਮ ਨੂੰ ਜਾਂ ਕੱਲ੍ਹ ਨੂੰ ਨਿਬੜ ਜਾਣੀ, ਫਿਰ ਵੱਟਾਂ ਖਿੱਚਾਂਗੇ। ਵੱਟਾਂ ਖਿੱਚ ਕੇ ਕਰੀਏ ਕੱਦੂ ਦੀ ਤਿਆਰੀ। ਇਹਦੇ ਨਾਲ ਹੀ ਕਰਨਾ ਕੱਦੂ ਵੀ ਆਪਾਂ। ਇਹਦੇ ਵੀ ਹਾਲ ਬੁਰੇ ਹੋਏ ਪਏ ਆ। ਵਾਹ ਲਈਏ, ਫਿਰ ਦਿਖਾਉਣਾ ਤੁਹਾਨੂੰ ਚੱਲਦਾ। ਐਨ ਵਧੀਆ ਚੱਲਦੇ ਹਲ, ਪੂਰੇ ਵਧੀਆ। ਆਹ ਜਿਹੜੇ ਡਿੰਗ ਆ ਨਾ, ਥੋੜ੍ਹੇ ਜਿਹੇ ਡਿੰਗ ਖਰਾਬ ਕਰਦੇ ਆ। ਡਿੰਗਾਂ 'ਚ ਬੰਦਾ ਫਸ ਜਾਂਦਾ, ਜਿਹੜੇ ਡਿੰਗ ਆਉਂਦੇ ਆ ਇੱਥੇ। ਮੋੜ ਤੇ ਕੋਈ ਟਰੈਕਟਰ ਲੋਡ ਨਹੀਂ ਲੈਂਦਾ, ਚਾਹੇ ਉੱਦਾਂ ਪੱਟ ਲਓ, ਚਾਹੇ ਲੈਫਟ ਹੋਰ ਥੱਲੇ ਥੋੜ੍ਹੀ ਸੱਟ ਲਓ, ਵਧੀਆ ਚੱਲਦੇ ਆ ਹਲ, ਐਨ ਰੈਲੇ ਆ ਪੂਰੇ। ਖਾਲੇ ਪਾਉਣੇ ਆ, ਇੱਕ ਉਹ ਲੰਬਾ ਬੰਨਾ ਪਾਉਣਾ ਜਿੱਦਾਂ, ਤੇ ਉਹਦੇ ਨਾਲ ਵੱਟ ਪਾਉਣੀ ਆ ਲੰਬੇ ਬੰਨੇ ਦੇ ਨਾਲ। ਉੱਧਰ ਨੂੰ ਪਾਣੀ ਬਹੁਤ ਟੁੱਟ ਜਾਂਦਾ, ਇਸ ਕਰਕੇ ਫੇਰ ਇਹ ਜਿੰਦੇ ਨਾਲ ਚੜ੍ਹਾ ਦੇਵਾਂਗੇ, ਬਾਕੀ ਵੱਟਾਂ ਦੂਜੇ ਜਿੰਦੇ ਨਾਲ ਪਾਵਾਂਗੇ। ਵਾਹ ਹੋ ਗਏ ਸਾਰੇ ਖੱਤੇ, ਦੇਖਦੇ ਹੁਣ ਹੋਰ ਪਾਸੇ ਵਾਹੁੰਦੇ ਆ ਜਾ ਕੇ। ਇਹਨੇ ਇੱਥੇ ਹੁਣ ਕੰਮ ਨਿਬੇੜ ਕੇ ਖਾਲੇ ਚੜ੍ਹਾ ਕੇ ਆਉਣਾ ਇਹਨੇ ਹੁਣ। ਆਹ ਵੀ ਕਿਤੇ ਵਾਹ ਕੇ ਆਇਆ ਲੱਗਦਾ, ਇਹ ਰੈਪਰ ਨੂੰ ਗਿਆ ਸੀਗਾ ਇਹ ਵਾਹੁਣ, ਇੱਥੋਂ ਆਇਆ ਹੋਣਾ ਵਾਹ ਕੇ ਵੀ। ਅੰਬੀ ਡਾਊਨ, ਇਹ ਕੰਬੀ ਦਾ ਖੜ੍ਹਾ ਇੱਥੇ। ਬਾਕੀ ਆਪਾਂ ਵੀ ਆ ਗਏ ਵਾਹ ਕੇ, ਹੁਣ ਸ਼ਾਮ ਨੂੰ ਵਾਹਾਂਗੇ ਬਾਕੀ ਜਿਹੜੇ ਰਹਿੰਦੇ ਆ। ਤੇ ਅੱਜ ਵਾਹ ਹੋ ਜਾਣੇ ਸਾਰੇ ਹੀ। ਬਾਅਦ ਵਿੱਚੋਂ ਟਰੈਕਟਰ ਤੇ ਪਾਣੀ ਪੂਣੀ ਮਾਰ ਕੇ ਐਨ ਕਰਾਂਗੇ ਖੜ੍ਹਾ।
ਪਰਸੋਂ ਨੂੰ ਪਾ ਦੇਵਾਂਗੇ ਵੱਟਾਂ, ਕੱਲ੍ਹ ਨੂੰ ਸੱਚ, ਕੱਲ੍ਹ ਨੂੰ ਵੱਟਾਂ ਵੁੱਟਾਂ ਪਾ ਕੇ ਖੱਤੇ ਐਨ ਕਰ ਦਈਏ ਤਿਆਰ। ਉਹ ਵੀ ਆਪਾਂ 15, 16 ਜਾਂ 17 ਨੂੰ ਪਾਣੀ ਛੱਡ ਦੇਣਾ। ਲੱਗੇ ਆਂ ਝੋਟੇ ਦੀ ਟਾਂਚੀ ਫੁੱਲ ਕਰਨ। ਇੱਕ ਸਵੇਰੇ ਕਰਕੇ ਲੈ ਕੇ ਗਏ ਉਦੋਂ, ਹੁਣ ਥੋੜ੍ਹੀ ਜਿਹੀ ਅੱਧੀ ਤੋਂ ਘੱਟ ਸੀਗੀ ਜਿੱਦਾਂ, ਮੈਂ ਕਿਹਾ ਭਰ ਲਈਏ, ਮੁੱਕ ਜਾਣਾ। ਭਰ ਕੇ ਫੇਰ ਜਾਂਦੇ ਆਂ ਵਾਹੁਣ। ਏਦਾਂ ਕਰ, ਥੋੜ੍ਹੀ ਭਰੀ ਆ, ਜ਼ਿਆਦਾ ਤਾਂ ਨਹੀਂ ਭਰੀ। ਚੱਲ ਟੇਢੀ ਕਰ ਲਿਆ ਕਰ ਪੀਕ, ਉਹ ਦੂਜੀ ਕੈਨੀ।
ਮੈਨੂੰ ਨਹੀਂ।
ਰੁਕ ਜਾ, ਰੁਕ ਜਾ, ਫਿਰ ਰੁਕ ਜਾ, 1 ਮਿੰਟ ਖੜ੍ਹ। ਇਹ ਹੁਣ ਚੱਲ, ਚੱਲ। ਹਾਂ। ਤੇਲ ਕਾਹਦਾ, ਪਾਣੀ ਆ ਉਹਦਾ। ਉੱਥੋਂ ਨਹੀਂ, ਗਾਂਹ ਤੋਂ ਤੇਲ ਲਿਆਉਣਾ, ਉਹ ਵਾਲੇ ਪੰਪ ਤੋਂ। ਤੇਲ ਲਿਆਵਾਂਗੇ ਹਾਈਵੇ ਤੋਂ, ਉਹ ਤੇਲ ਆ ਐਨ ਵਧੀਆ। ਦੇਖੀਂ ਹਵਾ ਭਰ ਜਾਂਦੀ ਟਾਂਚੀ 'ਚ। ਪਾ ਦੇ ਹੱਲੇ ਤਾਂ ਉਦਾਂ। ਇਹਦੀ ਟਾਂਚੀ 'ਚ ਨਾ ਹਵਾ ਜਿਹੀ ਭਰ ਜਾਂਦੀ ਆ ਇੱਕਦਮ, ਫਿਰ ਤੇਲ ਆਉਂਦਾ ਬਾਹਰ ਨੂੰ। ਇਹ ਪਤਾ ਨਹੀਂ ਕੀ ਸਿਸਟਮ ਆ, ਉਹਦੇ ਨਹੀਂ ਏਦਾਂ ਹੈਗੀ। ਲਿਆ ਇੱਕ ਹੋਰ ਭਰ ਲਿਆ ਬਸ। ਨਾਲ ਠੰਡੇ ਦੀ ਬੋਤਲ ਲੈ ਕੇ ਵੀ ਆਇਆ, ਛੋਟੀ ਜਿਹੀ ਲੈ ਕੇ ਆ ਗਿਆ। ਤੈਨੂੰ ਕਿਹੜੀ ਕਹੀ ਸੀ, ਉਹ ਲਿਆਉਂਦਾ।
ਮੈਨੂੰ ਤਾਂ ਡਿਊ ਕਿਹਾ ਸੀ।
ਡਿਊ ਕਿਹਾ ਸੀ ਤੈਨੂੰ।
ਜੀ ਲੱਭਿਆ।
ਆ ਦੇਖ ਹਨੇਰਾ ਕਿੰਨਾ ਹੋਇਆ ਆ, ਇਹ ਫੋਨ ਚ ਲੋ ਦੇਖ। ਉਹ ਨਾਲੇ ਉੱਥੋਂ ਨਾ ਉਹ ਕਰੋ ਸੈੱਟ ਭਰਾਵਾ, ਇੰਨੀ ਪਰਾਲੀ ਉੱਥੇ।
ਰੂਟਾਵੇਟਰ ਵਾਹ ਦੇ ਇੱਕ ਵਾਰੀ।
ਉਦੋਂ ਵੀ ਆਪਾਂ ਪਹਿਲਾਂ ਰੂਟਾਵੇਟਰ ਨਾਲ ਹੀ ਵਾਹਿਆ ਆ। ਉਹ ਪਹਿਲਾਂ ਢੇਰੀਆਂ ਤਾਂ ਖਿਲਾਰ ਦੋ। ਹਾਂ, ਫਿਰ ਗੇੜਾ ਰੂਟਾਵੇਟਰ ਦਾ ਇੱਕ ਲਾ ਦੇਵਾਂਗੇ।
ਗੇੜਾ ਲਾ ਦੇ ਰੂਟਾਵੇਟਰ ਦਾ, ਕਿਉਂਕਿ ਪਰਾਰ ਬਹੁਤ ਸੀਗਾ ਫਿਰ ਉੱਥੇ।
ਹਾਂਜੀ, ਵਾਹ ਹੋ ਗਏ ਸਾਰੇ ਖੱਤੇ ਤੇ ਟਾਈਮ ਵੀ ਖਾਸਾ ਹੀ ਹੋ ਗਿਆ, 10 ਵੱਜ ਗਏ ਆ ਤੇ ਵਾਹ ਹੋ ਗਏ। ਚੱਲਦੇ ਆ ਪਿੰਡ ਨੂੰ ਹੁਣ। ਬਾਕੀ ਹਲਾਂ ਦੀ ਕੰਡੀਸ਼ਨ ਸੀਗੀ, ਉਹ ਐਨ ਵਧੀਆ ਆ, ਪੂਰੇ ਐਨ ਵਧੀਆ ਲੱਗਦੇ ਆ, ਵਧੀਆ ਚੱਲਦੇ ਆ। ਬਾਕੀ ਸੁੱਕੇ ਖੇਤਾਂ ਦੇ ਵਿੱਚ ਜੇ ਦੋਹਰ ਪੈਂਦੀ ਆ, ਫਿਰ ਸੁੱਕ ਜਾਂਦੇ ਆ, ਫਿਰ ਸ਼ਕਲਾਂ ਵੀ ਉਦਾਂ ਦੀਆਂ ਹੀ ਹੋ ਜਾਂਦੀਆਂ। ਤੇ ਬਾਕੀ ਓਕੇ ਆ।
ਟਰੈਕਟਰ ਦੇ ਜਿਹੜਾ ਹਾਈ ਲੋ ਵਾਲਾ ਆ, ਉਹਦੇ ਕੋਈ ਤਾਰ ਤੂਰ ਜਿਹੀ ਉਹਦੀ ਖਰਾਬ ਹੋ ਗਈ, ਜੋ ਬੰਦ ਕਰੀਦਾ ਦੁਬਾਰਾ ਸਟਾਰਟ ਨਹੀਂ ਹੁੰਦਾ ਛੇਤੀ। ਉਹ ਵੀ ਕੱਲ੍ਹ ਨੂੰ ਤਾਰ ਤੂਰ ਦੇਖਾਂਗੇ ਕੀ ਹੋਇਆ, ਕੀ ਨੁਕਸ ਪਿਆ ਆ, ਕਿਉਂ ਫਿਰ ਕੱਦੂ ਵੀ ਆਪਾਂ ਇਹਦੇ ਨਾਲ ਹੀ ਕਰਨਾ, ਤਾਂ ਕਰਕੇ ਦੂਆ ਤਾਂ ਬਾੜਨਾ ਨਹੀਂ, ਇਹਨੂੰ ਹੀ ਚਲਾਵਾਂਗੇ ਆਪਾਂ। ਤੇ ਕੱਲ੍ਹ ਨੂੰ ਕੱਢਦੇ ਆਂ ਵੱਟਾਂ ਤੇ ਛੱਡੀਏ ਪਾਣੀ ਕੱਦੂ ਨੂੰ। ਬਾਕੀ ਵਾਹ ਹੋ ਗਏ ਖੱਤੇ ਸਾਰੇ। ਹਲ ਬਹੁਤ ਵਧੀਆ, ਬਾਕੀ ਗੱਲਾਂ ਦੀਆਂ ਗੱਲਾਂ, ਹਲ ਵਧੀਆ ਚੱਲਦੇ ਆ। ਹਲ ਤਾਂ ਸਾਰੇ ਵਧੀਆ ਚੱਲਦੇ ਹੁੰਦੇ, ਬਸ ਇਹ ਹੁੰਦਾ ਕਿ ਤਰੇ ਨਾ ਹਲ, ਤਾਰਨ ਨਾ ਜਿੱਦਾਂ, ਉਹ ਨਹੀਂ, ਇਹਨਾਂ ਦੇ ਵਿੱਚ ਉਹ ਨਹੀਂ ਹੈਗਾ ਕੰਮ। ਵਧੀਆ ਲੱਗਦੇ, ਹੈਵੀ ਹਲ ਆ। ਤੇ ਬਾਕੀ ਟਰੈਕਟਰ ਵੀ ਰੈਲਾ ਚੱਲਦਾ ਆ। ਚਲੋ ਚੱਲਦੇ ਆ ਹੁਣ ਪਿੰਡ ਨੂੰ, ਹਵੇਲੀ ਜਾ ਕੇ ਦੇਖਦੇ ਆ ਹੁਣ। ਲਓ ਜੀ, ਪਹੁੰਚ ਗਏ ਇੱਥੇ ਖੂਹ ਤੇ। ਤੇ ਬਾਕੀ ਲਿਆ ਫੜਾ ਦੇ। ਟਾਂਚੀ ਦੀ ਆ, ਹੋਰ ਤਾਂ ਨਹੀਂ ਕੋਈ ਫੜਾਤੀ?
ਨਹੀਂ, ਟਾਂਚੀ ਦੀ ਆ।
ਲਿਆ ਫੜਾ ਦੇ। ਆ ਦੇ ਠੰਡੇ ਬੋਤਲ ਵਾਲਾ। ਤੈਨੂੰ ਮੈਂ ਕਿਹੜੀ ਬੋਤਲ ਕਹੀ ਸੀ, ਕਿਹੜੀ ਲਿਆ ਕੇ ਫੜਾਤੀ ਮੈਨੂੰ।
ਜਿਹੜੀ ਕਿਹਾ ਸੀ ਉਹੀ ਲਿਆਇਆ ਮੈਂ।
ਐਵੇਂ ਹੀ ਆ। ਤੈਨੂੰ ਮੈਂ ਕਿਹਾ ਸੀਗਾ ਦੂਜੀ ਬੋਤਲ ਫੜਾ ਲਿਆ ਕੇ, ਉਹ ਉਹਦੇ ਵਿੱਚ ਜ਼ਿਆਦਾ ਹੁੰਦੀ ਡਿਊ ਜਿਹੜੀ ਹੁੰਦੀ ਆ।
ਡਿਊ ਮੈਂ ਦੱਸਿਆ ਸੀ ਉਹਨੂੰ।
ਮਾਮਾ ਪੈਪਸੀ ਲੈ ਆਂਦਾ ਉੱਥੋਂ।
ਮੈਨੂੰ ਹੁਣ ਥੋੜ੍ਹਾ ਪਤਾ ਸੀ ਪੈਪਸੀ।
ਉਹਨੂੰ ਭੇਜ ਦਿੰਦਾ, ਉਹਦੇ ਬੈਠਾ ਜਿਹੜਾ ਟੀਵੀ ਦੇਖਦਾ। ਕੰਬੀ ਆਇਆ ਨਹੀਂ ਹਲੇ ਵਾਹ ਕੇ? ਕੰਬੀ ਵਾਹ ਕੇ ਆਇਆ ਨਹੀਂ ਹਲੇ? ਮੋਟਰ ਲਾ ਖੜਾ ਉਹਦਾ। ਉਹਦਾ ਕੰਬੀ ਵੀ ਗਿਆ ਵਾਹੁਣ। ਉਹ ਪਤਾ ਕਿੱਧਰ ਵਾਹੀ ਜਾਂਦਾ ਹਲੇ ਵੀ ਖੱਤੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਫੇਰ ਕਿਸੇ ਹੋਰ ਵੀਡੀਓ ਦੇ ਵਿੱਚ। ਆਪਣੀ ਵੀਡੀਓ ਇੱਥੇ ਤੱਕ ਹੀ ਸੀਗੀ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ।